shambu border ਤੇ ਇੱਕ ਕਿਸਾਨ ਹੀ ਨੇ ਜੋ ਪੁਲਿਸ ਦੇ ਵੱਲੋਂ ਚਲਾਏ ਹਰ ਤਰ੍ਹਾਂ ਦੇ ਹਥਿਆਰਾਂ ਨੂੰ ਸਹਿਣ ਕਰ ਰਹੇ ਨੇ। ਕਦੇ ਹੰਝੂ ਗੈਸ ਦੇ ਗੋਲੇ ਡਰੋਨ ਰਾਹੀਂ ਦਾਗੇ ਜਾ ਰਹੇ ਨੇ ਤੇ ਕਦੇ ਪਲਾਸਟਿਕ ਦੀਆਂ ਗੋਲੀਆਂ ਵਰਤੀਆਂ ਜਾ ਰਹੀਆਂ ਨੇ। ਸ਼ੰਭੂ ਬਾਰਡਰ ਤੇ ਇੱਕ ਰਿਪੋਰਟਰ ਕੁੜੀ ਕਿਸਾਨਾਂ ਦੀ ਵੀਡੀਓ ਬਣਾ ਰਹੀ ਹੁੰਦੀ ਹੈ, ਆਪਣੇ ਰਿਪੋਰਟਰ ਨਿਊਜ਼ ਚੈਨਲ ਦੇ ਲਈ ਖਬਰ ਰਿਕਾਰਡ ਕਰ ਰਹੀ ਹੁੰਦੀ ਹੈ ਤੇ ਅਚਾਨਕ ਉਸ ਨੂੰ ਚੱਕਰ ਆ ਜਾਂਦਾ ਹੈ ਤੇ ਬੇਹੋਸ਼ ਹੋ ਕੇ ਥੱਲੇ ਡਿੱਗ ਜਾਂਦੀ ਹੈ, ਕਿਉਂਕਿ ਹੰਝੂ ਗੈਸ ਦੇ ਗੋਲਿਆਂ ਕਰਕੇ ਸਾਹ ਲੈਣਾ ਬਹੁਤ ਹੀ ਔਖਾ ਤੇ ਨਾਲ ਅੱਖਾਂ 'ਚੋਂ ਪਾਣੀ ਵਗਣੋਂ ਨਹੀਂ ਹਟਦਾ। ਕਿਸਾਨਾਂ ਨੇ ਪਹਿਲਾਂ ਤਾਂ ਰਿਪੋਰਟਰ ਕੁੜੀ ਨੂੰ ਸੰਭਾਲਿਆ ਤੇ ਨਮਕ ਚਟਾਇਆ, ਉਸ ਤੋਂ ਬਾਅਦ ਕੁੜੀ ਹੋਸ਼ ਵਿੱਚ ਆਈ ਤੇ ਉਸ ਨੂੰ ਪਾਣੀ ਪਿਆਇਆ ਤੇ ਉਸ ਰਿਪੋਰਟਰ ਕੁੜੀ ਨੂੰ ਸੇਫ ਜਗ੍ਹਾ ਤੇ ਭੇਜ ਦਿੱਤਾ ਗਿਆ। ਕਿਸਾਨ ਹਰੇਕ ਦਾ ਸੋਚਦਾ, ਪਰ ਉਸ ਦਾ ਨਹੀਂ ਕੋਈ ਸੋਚਦਾ ਤੇ ਹਰਿਆਣਾ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਦਿੱਲੀ ਨਾ ਜਾਣ ਤੋਂ ਰੋਕਣ ਦੇ ਲਈ ਹਰ ਤਰ੍ਹਾਂ ਦੇ ਹੱਥਕੰਡੇ ਅਪਣਾਏ ਜਾ ਰਹੇ ਨੇ। ਤੇ ਕਿਸਾਨਾਂ ਨੂੰ ਪਿਆਰ ਕਰਨ ਵਾਲੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਬਾਕੀ ਕਮੈਂਟਾਂ ਦੇ ਵਿੱਚ ਨਾਅਰੇ ਲਾਉਣਾ ਨਾ ਭੁੱਲਿਓ। ਹਾਂਜੀ ਦੋਸਤੋ, ਤੁਸੀਂ ਸਾਰੇ ਜਣੇ ਲਿਖ ਦਿਓ ਪੰਜਾਬ ਕਿਸਾਨ ਏਕਤਾ ਜਿੰਦਾਬਾਦ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਕੀ ਮਿਲਦੇ ਆ ਕਿਸੇ ਹੋਰ ਖਬਰ ਦੇ ਨਾਲ।